ਹਾਏ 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 ਹਾਏ, ਅੱਜ ਤਾਂ ਚਰਨੋਂ ਨੇ ਮੇਰਾ ਕਟਾਪਾ ਹੀ ਕਰਤਾ ਹੈ। ਸ਼ੁਕਰ ਹੈ ਰੱਬ ਦਾ, ਪਿੰਡ ਦੇ ਵਿੱਚ ਕੋਈ ਹੈ ਨਹੀਂ ਸੀਗਾ, ਕਿਸੇ ਨੇ ਦੇਖਿਆ ਨਹੀਂਗਾ, ਨਹੀਂ ਤਾਂ ਅੱਜ ਮੇਰੀ ਪੂਰੀ ਬੇਇੱਜ਼ਤੀ ਹੋਣੀ ਸੀਗੀ। ਹੈਂ ਦੱਸ, ਮਾਰਿਆ ਵੀ ਅੱਗੇ ਚਰਨੋਂ ਨੇ ਮੇਰੇ ਤਾਂ ਬੱਠਲ ਆ ਪਲਾਸਟਿਕ ਦਾ, ਜੇ ਕਿਤੇ ਲੋਹੇ ਦਾ ਬੱਠਲ ਹੁੰਦਾ ਮੇਰਾ ਤਾਂ ਸਿਰ ਹੀ ਪਾੜ ਦੇਣਾ ਸੀ ਅੱਜ ਉਹਨੇ। ਦੱਸ, ਮੇਰਾ ਤਾਂ ਸਾਰੇ ਪਾਸੋਂ ਰਹਿ ਜਾਂਦਾ, ਮੈਂ ਤਾਂ ਨਾ ਉੱਧਰ ਜੋਗਾ ਨਾ ਇੱਧਰ ਜੋਗਾ। ਅੱਗੇ ਪਿੰਡ ਦੇ ਵਿੱਚ ਗੱਲ ਫੈਲ ਜਾਂਦੀ, ਫਿਰ ਮੇਰੀ ਬੁਰੀ ਬੇਇੱਜ਼ਤੀ ਹੁੰਦੀ, ਲੋਕ ਮੈਨੂੰ ਥੂ ਥੂ ਕਰਦੇ ਵੀ ਦੇਖ ਲਾਲਾ ਕੀ ਕੀ ਕੰਮ ਕਰਦਾ ਫਿਰਦਾ, ਲੋਕਾਂ ਦੀਆਂ ਜਨਾਨੀਆਂ ਛੇੜਦਾ ਫਿਰਦਾ। ਦੱਸ ਮੇਰੀ ਕੀ ਇੱਜ਼ਤ ਰਹਿ ਜਾਣੀ ਸੀਗੀ, ਹੈਂ? ਮੈਂ ਤਾਂ ਉਹਦਾ ਜਨਮ ਦਿਨ ਸੀਗਾ ਵੀ ਚੱਲ ਜਨਮ ਦਿਨ ਤੇ ਉਹਨੂੰ ਵਧਾਈਆਂ ਦੇ ਆਵਾਂ, ਮੈਨੂੰ ਕੀ ਪਤਾ ਸੀਗਾ ਉਹ ਐਡੀ ਕਲੇਸੀ ਔਰਤ ਆ, ਦੱਸ ਮੇਰਾ ਹੀ ਸਾਰਾ ਕੁਝ ਖਤਮ ਕਰ ਦੂਗੀ। ਦੱਸ ਇਹ ਲਾਲਾ, ਕੁਛ ਨਾ ਕਰ, ਤੂੰ ਐਂ ਕਰ, ਉਹਨਾਂ ਤੋਂ ਆਪਣੇ 10,000 ਰੁਪਏ ਲੈਣਾ, ਇੱਕ ਲੈਣੀ ਹੈ ਪਰਚੀ ਉਹ ਤੋਂ 600-700 ਰੁਪਏ ਵਾਲੀ, ਪੈਸੇ ਲੈ ਉਹ ਤੋਂ ਤੇ ਉਹਨੂੰ ਸਤਿ ਸ੍ਰੀ ਅਕਾਲ ਬੁਲਾ, ਵਧੀਆ ਰਵਾਂਗੇ। ਚੱਲ ਚੱਲ ਦੁਕਾਨ ਤੇ ਚੱਲ, ਜੇ ਕਿਤੇ ਲਾਲੀ ਨੇ ਪਤਾ ਲੱਗ ਗਿਆ ਨਾ ਇਹ ਗੱਲ ਦਾ, ਉਹਨੇ ਅੱਡ ਕਲੇਸ਼ ਪਾ ਲੈਣਾ। ਪਹਿਲਾਂ ਤਾਂ ਇੱਕ ਕਲੇਸੀ ਔਰਤ ਨਾਲ ਵਾਹ ਪੈ ਰਿਹਾ, ਦੂਜਾ ਉਹ ਕਲੇਸ਼ ਕਰੂਗੀ ਮੇਰੀ ਜ਼ਿੰਦਗੀ ਨੂੰ। ਹਾਏ ਹਾਏ ਹਾਏ, ਮੈਂ ਤਾਂ ਮਾਰਿਆ ਗਿਆ ਅੱਜ, ਕਾਸੇ ਜੋਗਾ ਨਹੀਂ ਰਿਹਾ। ਹਾਂ।
ਹੈ ਆ ਲਾਲਾ ਜਿਹਾ, ਇਹਨੇ ਮੇਰਾ ਦੁੱਖ ਜੀਣਾ ਦੁੱਭਰ ਕੀਤਾ ਪਿਆ, ਦੁਖੀ ਕੀਤਾ ਪਿਆ। ਕਦੇ ਜੀ ਕਰਦਾ ਮੂੰਹ ਚੱਕ ਕੇ ਮੇਰੇ ਗੇਟ 'ਚ ਆ ਵੜਦਾ ਹੈ, ਆਖੇ ਮੈਂ ਤੇਰੇ ਲਈ ਗਿਫਟ ਲੈ ਕੇ ਆਇਆ ਹੈ। ਤੂੰ ਮੇਰਾ ਸਾਲਾ ਲੱਗਦਾ ਗਿਫਟ ਲਿਆਉਣ ਨੂੰ? ਮੇਰਾ ਬੰਦਾ ਗਿਫਟ ਦੇਵੇ ਮੈਨੂੰ, ਮੇਰੇ ਟੱਬਰ ਗਿਫਟ ਦੇਵੇ, ਤੂੰ ਕੌਣ ਹੁੰਦਾ ਮੈਨੂੰ ਗਿਫਟ ਦੇਣ ਵਾਲਾ ਹੈ? ਨਾਲੇ ਚੰਗੀ ਮੈਂ ਤਾਂ ਚੈਤੋ ਕਰਾ ਕੇ ਗਿਆ, ਉਹ ਤਾਂ ਮੇਰੀ ਤਬੀਅਤ ਠੀਕ ਨਹੀਂ ਸੀ। ਜੇ ਕਿਤੇ ਮੇਰਾ ਸਰੀਰ ਕਾਇਮ ਹੁੰਦਾ ਨਾ, ਰੁੜ ਜਾਣ ਦਾ ਐਤਕੀ ਤਾਂ ਮੈਂ ਸਿਰ ਪਾੜ ਕੇ ਤੋੜਦੀ। ਨਾਲੇ ਨਾ ਮੈਨੂੰ ਲੱਗਦਾ ਨਾ ਮੈਨੂੰ ਪੰਚਾਇਤ 'ਚ ਗੱਲ ਕਰਨੀ ਚਾਹੀਦੀ ਆ ਵੀ ਇਹ ਬਾਰ-ਬਾਰ ਮੇਰੇ ਘਰੇ ਗੇੜੇ ਮਾਰਦਾ। ਨਹੀਂ ਨਹੀਂ ਚਰਨੋ, ਜੇ ਤੂੰ ਪੰਚਾਇਤ 'ਚ ਗੱਲ ਕਰੇਂਗੀ ਤੇਰੀ ਬੇਇੱਜ਼ਤੀ ਹੋਊਗੀ। ਅੱਜ ਕੱਲ ਭਾਈ ਜਨਾਨੀ ਨੂੰ ਹੀ ਮਾੜਾ ਦੱਸਦਾ ਸਾਰੇ, ਬੰਦੇ ਨੂੰ ਕੌਣ ਕਹਿੰਦਾ? ਅਗਲਾ ਕਹੂਗਾ ਤੂੰ ਹੀ ਨਾਨ ਮਟੱਕੇ ਕਰਦੀ ਹੋਵੇਂਗੀ, ਸਾਰਾ ਦੂਸ਼ਣ ਮੇਰੇ ਤੇ ਲੱਗ ਜੂਗਾ। ਚੱਲ ਛੱਡ ਪਰਾਂ, ਕੁੱਟਤਾ ਕਟਾਕਤਾ ਤੈਨੇ, ਤੈਂ ਕੀ ਕਰਾਉਣਾ ਹੁਣ? ਪੈਸੇ ਵੀ ਰੁੜ ਜਾਣ ਦੇ ਨਾ, ਲਟਕਾ ਲਟਕਾ ਕੇ ਦਊਂਗੀ, ਇੱਕ ਵਾਰ 'ਚ ਨਹੀਂ ਦਿੰਦੀ। ਕਦੇ 3000 ਦੇਤਾ, ਕਦੇ 2000 ਦੇਤਾ, ਕਦੇ 1000 ਦੇਤਾ, ਐ ਦਊਂਗੀ। ਮੇਰੇ ਭਰਾ ਦੀ ਗੱਲ ਬਿਲਕੁਲ ਸਹੀ ਦੀ, ਇਹਦੇ ਚੱਕਰ ਤਾਂ ਮੈਂ ਤਾਂ ਆਪਦਾ ਭਰਾ ਵੀ ਕੁੱਟ ਕੇ ਕੱਢਤਾ। ਨਹੀਂ ਮਾਂ ਨੂੰ ਸੋਚਦੀ ਸੀ ਮੈਂ ਮਾਂ ਨੂੰ ਫੋਨ ਕਰਾਂ, ਮਾਂ ਨੂੰ ਫੋਨ ਕਰੂੰਗੀ ਹਨਾ। ਲਾਲਾ ਮੇਰੇ ਵਾਸਤੇ ਗਿਫਟ ਲੈ ਕੇ ਆਇਆ ਸੀ ਨਾ, ਉਹ ਤਾਂ ਲਿਫਾਫਾ ਮੈਂ ਪਾੜਤਾ ਸੀ, ਆਹ ਲਿਫਾਫੇ 'ਚ ਪਾਇਆ ਸੀ ਨਾ ਮੈਂ ਸਮਾਨ। ਦੇਖਾਂ, ਬੂ ਮੈਂ ਮਰ ਜਾ ਨੀ, ਹੋ ਹੋ ਹੋ, ਨੇਲ ਪੇਂਟਾਂ ਲੈ, ਲਾਲਾ ਤਾਂ ਪੂਰੀ ਹੱਟੀ ਚੱਕ ਲੈ ਰੁੜ ਜਾਣਾ ਹੈ। ਨਾਲੇ ਮੇਰੇ ਫੇਵਰੇਟ ਕਲਰ ਲੈ ਕੇ ਆਇਆ ਸਾਰੇ ਸੁੱਖ ਨਾਲ। ਲੈ ਲਿਪਸਟਿਕ, ਆਹ ਤਾਂ ਲਾਈਟ ਕਲਰ ਆ, ਬੜਾ ਘੈਂਟ ਆ। ਲੈ ਇੱਕ ਹੋਰ, ਨਹੀਂ ਇੰਨਾ ਕੁਛ ਲੈ ਆਇਆ ਉਹ ਰੁੜ ਜਾਣਾ ਨਾ, ਉਹਨੂੰ ਕੀ ਪਤਾ ਮੈਨੂੰ ਪਸੰਦ ਆ। ਲੈ ਕਲਚਰ ਵੀ ਲਿਆਇਆ, ਵਾਹ ਲਾਲਾ ਤਾਂ ਤਰ ਗਿਆ। ਚਰਨੋ ਤੇਰੇ ਤਾਂ ਬੱਲੇ ਬੱਲੇ ਆ, ਨਾਲੇ ਕਟਾਪਾ ਕਰਤਾ, ਨਾਲੇ ਸਮਾਨ ਖੋਹ ਲਿਆ ਲਾਲੇ ਤੋਂ, ਰਬੜ ਬੈਂਡ ਵੀ ਲਿਆਇਆ ਮੇਰੇ ਵਾਸਤੇ। ਚੱਲ ਕੁਛ ਨਹੀਂ ਹੁੰਦਾ, ਵਧੀਆ ਹੋਇਆ।
ਐ ਕਰਦੀ ਆ, ਹੁਣ ਸਾਰਾ ਕੰਮ ਨਿਬੜ ਗਿਆ, ਹੁਣ ਬਿੰਦ ਝੱਟ ਰੈਸਟ ਕਰਦੀ ਆ, ਹਨਾ। ਘਰ ਦਾ ਵੀ ਨਿਬੜ ਗਿਆ, ਡੰਗਰਾਂ ਦਾ ਵੀ ਨਿਬੜ ਗਿਆ। ਹਜੇ ਸੁੱਖਾ ਕਹਿੰਦਾ ਸੀ ਵੀ ਮੈਂ ਸੀਰੀ ਬਾਰੇ ਦੱਸੂਗਾ, ਉਹਨੂੰ ਪਤਾ ਕਰਾਂ ਜਾ ਕੇ। ਹਾਂ, ਪੈਣਾ ਕਾਹਨੂੰ ਆ, ਪਤਾ ਕਰ ਲੈਂਦੀ ਆ। ਚੱਲਦੀ ਆ, ਸੁੱਖੇ ਨੂੰ ਹੀ ਮਿਲ ਕੇ ਆਉਣੀ ਆ। ਸੁੱਖੇ ਕੇ ਘਰੇ ਦੇਖਦੀ ਆ, ਜੇ ਘਰੇ ਮਿਲ ਗਿਆ ਨਾ ਸੁੱਖਾ ਫਿਰ ਤਾਂ ਬਾਹਲਾ ਵਧੀਆ, ਨਹੀਂ ਫਿਰ ਠੀਕ ਆ, ਨਾਲੇ ਇਹ ਸਮਾਨ ਅੰਦਰ ਰੱਖ ਦਿੰਦੀ ਆ। ਚੱਲ ਚਰਨੋ।
ਨਾ ਬਿਲੀ ਕੰਜਰ ਦਾ ਹਲ ਤੱਕ ਨਹੀਂ ਆਇਆ, ਪਤਾ ਨਹੀਂ ਸਾਰਾ ਦਿਨ ਕਿੱਥੇ ਗਿਆ ਕਿੱਥੇ ਨਾ। ਐ ਨਹੀਂ ਵੀ ਕੋਈ ਦੁਕਾਨ ਤੋਂ ਸਮਾਨ ਚੱਕ ਕੇ ਲੈ ਜਾਊਗਾ ਵੀ ਮੈਂ ਬਹਿ ਜਾ ਦੋ ਘੜੀ। ਦੇਖੋ, ਬਾਲ ਵੀ ਚੱਤ ਨੇ, ਬਾਲ ਵੀ ਖਰਾਬ ਹੋ ਗਏ।
ਲਾਮ ਲਾਮ ਲਾਮ, ਹਾਏ ਲਾਮ ਲਾਮ, ਹਾਏ ਲਾਮ ਲਾਮ, ਹਾਏ ਲਾਮ ਲਾਮ ਲਾਮ,
ਲੱਗਦਾ ਆ ਦਿਆ।
ਹਾਏ ਲਾਮ ਲਾਮ ਲਾਮ, ਹਾਏ ਲਾਮ ਲਾਮ, ਹਾਏ।
ਆ ਗਏ ਲਾਲਾ ਜੀ ਤੁਸੀਂ?
ਹਾਂ ਹਾਂ, ਆ ਗਿਆ ਭਗਵਾਨੇ, ਆ ਗਿਆ ਮੈਂ।
ਕਿੱਥੇ ਫਿਰੀ ਜਾਂਦੇ ਹੋ ਸਵੇਰ ਦੇ?
ਉਹ ਭਗਵਾਨ ਨੇ ਉਧਰੋਂ ਪੈਸੇ ਲੈਣ ਗਿਆ ਸੀਗਾ। ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਲੋਕ ਪੈਸੇ ਕਿੱਥੇ ਦਿੰਦੇ ਨੇ, ਬਾਰ-ਬਾਰ ਜਾਣਾ ਪੈਂਦਾ, ਫੇਰ ਜਾ ਕੇ ਪੈਸੇ ਮਿਲਦੇ ਨੇ ਕਿਤੇ।
ਅੱਛਾ ਅੱਛਾ, ਤੁਸੀਂ ਪੈਸੇ ਲੈਣ ਕਿੱਧਰੋਂ ਗਏ ਸੀਗੇ?
ਹਾਂ, ਉਹ ਮੈਂ ਗਿਆ ਤਾਂ ਇੱਧਰ ਸੀਗਾ।
ਹਾਈ।
ਹਾਂ, ਉਹ ਫਿਰ ਨਾ ਕੀ ਗੱਲ ਹੋ ਗਈ, ਉਹ ਨਾ ਮੇਰੇ ਮਗਰ ਕੁੱਤਾ ਪੈ ਗਿਆ, ਕੁੱਤਾ। ਤੈਨੂੰ ਪਤਾ ਮੈਂ ਕੁੱਤਿਆਂ ਤੋਂ ਕਿੰਨਾ ਡਰਦਾ। ਉਹ ਫਿਰ ਮੈਂ ਉੱਪਰ ਦੀ ਉੱਪਰ ਦੀ ਘੁੰਮ ਕੇ ਫਿਰਨੀ ਘੁੰਮ ਕੇ ਗਿਆ ਜਿਨ੍ਹਾਂ ਦੇ ਪੈਸੇ ਲੈਣ ਜਾਣਾ ਸੀਗਾ।
ਅੱਛਾ ਅੱਛਾ, ਕੁੱਤਾ ਤੁਹਾਡੇ ਮਗਰ ਪਿਆ ਸੀ, ਤੁਸੀਂ ਕੁੱਤੇ ਮਗਰ ਪੈ ਜਾਂਦੇ।
ਕਿਉਂ, ਤੈਨੂੰ ਕੀ ਹੋ ਗਿਆ? ਦੱਸ। ਲੈ ਮੈਂ ਕੋਈ ਜ਼ਰੂਰੀ ਆ ਵਿੱਚ ਉਹਦਾ ਟੀਕੇ ਲਵਾਣੇ ਨੇ ਕਿ ਦੱਸ ਕੁੱਤੇ ਮਗਰ ਪੈ ਗਏ?
ਤਾਂ ਠੀਕ ਹੈ, ਮੇਰੇ ਮਗਰ ਤਾਂ ਉਹਦੀ ਪੈ ਜਾਂਦੇ ਆ।
ਨਾ ਫਿਰ ਤੇਰੇ ਮਗਰ ਤਾਂ ਮੈਂ ਪੈ ਜਾਣਾ, ਠੀਕ ਹੈ, ਕੋਈ ਕੁੱਤਾ ਮੈਨੂੰ ਵੱਢ ਲੂਗਾ ਦੱਸ? ਹਾਂ, ਤੇ ਟੀਕੇ ਲੱਗ ਜਾਣਗੇ, ਮੈਂ ਇੰਨੇ ਪੈਸੇ ਖਰਚ ਹੋ ਜਾਣਗੇ ਮੇਰੇ, ਦੱਸ।
ਅੱਛਾ ਅੱਛਾ, ਮੇਰੀ ਗੱਲ ਸੁਣੋ, ਸੁੱਖਾ ਤਾਂ ਮੈਨੂੰ ਐ ਕਹਿੰਦਾ ਸੀ, ਕਹਿੰਦਾ ਵੀ ਪੈਸੇ ਲੈਣ ਇੱਧਰ ਨੂੰ ਗਿਆ, ਤੁਸੀਂ ਤਾਂ ਮੈਨੂੰ ਇੱਧਰ ਕਹਿ ਕੇ ਗਏ ਸੀਗੇ।
ਹਾਂ ਹਾਂ ਹਾਂ, ਉਹ ਫਿਰ ਤੈਨੂੰ ਦੱਸੀ ਦਾ ਜਾਣਾ ਮੈਂ ਇੱਧਰ ਕੁੱਤੇ ਵਾਂਗ ਨਹੀਂ ਪੈ ਗਏ ਸੀਗੇ। ਉਹ ਫਿਰ ਮੈਨੂੰ ਰਸਤੇ 'ਚ ਸੁੱਖਾ ਮਿਲ ਗਿਆ, ਮੈਂ ਉੱਧਰ ਦੀ ਜਾ ਰਿਹਾ ਸੀਗਾ।
ਅੱਛਾ,
ਹਾਂ, ਇੱਕ ਤਾਂ ਲੋਕਾਂ ਨੂੰ ਆਦਤ ਨਹੀਂ ਹੈਗੀ, ਚੁਗਲੀ ਮਿੰਟ 'ਚ ਲਾ ਦਿੰਦੇ ਨੇਗੇ, ਦੱਸ ਹੈ।
ਚੱਲ ਚੱਲ ਫੇਰ ਕੀ ਹੋ ਗਿਆ, ਤੂੰ ਸਮਾਨ ਲੈਣ ਆਇਆ ਸੀ, ਦੱਸ ਗਿਆ ਮੈਨੂੰ।
ਲੈ ਦੱਸ ਗਿਆ ਤੈਨੂੰ। ਹਾਂ
ਮੇਰਾ ਸੂਟ ਸੋਹਣਾ ਲੱਗਦਾ ਹੈ?
ਹਾਂ ਹਾਂ, ਕਿੱਥੋਂ ਲਿਆਂਦਾ ਇਹ? ਹੈ ਮੈਂ ਦਵਾ ਕੇ ਲਿਆ ਸੀ ਸਾਲ ਪਹਿਲਾਂ?
ਤੁਸੀਂ ਤਾਂ ਦਵਾ ਕੇ ਲਿਆਂਦਾ ਸੀਗਾ ਸਾਲ ਪਹਿਲਾਂ। ਹਾਂਜੀ।
ਅੱਛਾ, ਮੈਨੂੰ ਆਇਆ ਹੋਇਆ ਕਿ ਤੂੰ ਚਰਨੋਂ ਦੇ ਮਗਰ ਲੱਗ ਕੇ ਨਵਾਂ ਛੂਟ ਲਿਆਈ, ਦੱਸ ਹੈ।
ਨਵਾਂ ਮੈਂ ਕਿੱਥੋਂ ਲਾਈ, ਪੈਸੇ ਤਾਂ ਤੁਸੀਂ ਦਿੰਦੇ ਨਹੀਂ।
ਦੱਸ, ਤੈਨੂੰ ਪੈਸੇ ਖਰਚਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ ਹੈ? ਤੇਰਾ ਕਿਹੜਾ ਜ਼ੋਰ ਲੱਗਦਾ ਹੈਗਾ ਪੈਸੇ ਖਰਚਣ ਤੇ?
ਦੋ ਮੈਂ ਤਾਂ ਪੈਸੇ ਲਾਈ ਨਹੀਂ।
ਹਾਂ ਹਾਂ, ਲਾਇਆ ਨੀਗਾ, ਮੈਨੂੰ ਤਾਂ ਹੀ ਲੱਗਿਆ ਨਾ ਫਿਰ, ਦੱਸ।
ਹਾਂ, ਨਹਾ ਲਈ ਸੀ ਨਾਲੇ ਮੈਂ ਕੱਪੜੇ ਬਦਲ ਲਏ, ਤੁਸੀਂ ਵੀ ਨਹਾ ਨੂਹ ਲਓ ਹੁਣ।
ਅੱਛਾ, ਤੂੰ ਨਹਾ ਲਈ?
ਹਾਂ, ਮੈਂ ਨਹਾ ਲਈ ਸੀ।
ਹੈਂ? ਦੇਖ ਦੇਖ ਦੇਖ, ਸਾਬਣ ਦੇਖ ਲੈ ਕਿਵੇਂ ਘਿੱਚੀ ਹੋਈ ਲੱਗਦੀ ਹੈਗੀ ਹੈ।
ਕੀ ਹੋ ਗਿਆ? ਛੱਡ।
ਦੱਸ, ਤੈਨੂੰ ਕਿੰਨੀ ਵਾਰ ਕਿਹਾ ਵੀ ਤੂੰ ਨਹਾ ਤਾਂ ਬੇਸ਼ੱਕ 7 ਵਾਰ ਲਿਆ ਕਰ ਦਿਨ ਦੇ ਵਿੱਚ, ਪਰ ਸਾਬਣ ਨਾ ਲਾਇਆ ਕਰ। ਭਗਵਾਨ ਨੇ ਤੈਨੂੰ ਪਤਾ ਨਹੀਂਗਾ ਵੀ ਜੇ ਆਪਾਂ ਸਾਬਣ ਘਿਚਾਉਂਦੇ ਆ ਤਾਂ ਉਹਦੇ ਪੈਸੇ ਲੱਗਦੇ ਨੇ, ਪੈਸੇ। ਦੱਸ, ਹੈਂ?
ਨਹਾਉਣੀ ਤਾਂ ਮੈਂ ਨਹਾਉਂਦੀ, ਹਫ਼ਤੇ ਬਾਅਦ ਸਾਬਣ ਲਾਈ ਆ, ਰੋਜ਼ ਹੀ ਲੁਕੋ ਦਿੰਦੇ ਤੁਸੀਂ।
ਫੇਰ ਕੀ ਹੋ ਗਿਆ ਦੱਸ, ਜੇ ਮੈਂ ਰੋਜ਼ ਲੁਕੋ ਦਿੰਨਾ, ਆਪਣਾ ਸਰਫਾ ਵੀ ਤਾਂ ਕਰਨਾ ਸਿੱਖਣਾ ਹੈ। ਜੇ ਆਪਾਂ 2-2 ਰੁਪਏ ਬਚਾਵਾਂਗੇ ਤਾਂ ਹੀ ਕਾਮਯਾਬ ਹੋਵਾਂਗੇ। ਤੈਨੂੰ ਪਤਾ ਮੈਂ ਨਹਾਨਾ, ਮੈਂ ਹਫਤੇ ਹਫਤੇ ਬਾਅਦ ਸਾਬਣ ਲਾਨਾ, ਉਹ ਵੀ ਮੂੰਹ ਤੇ, ਮੂੰਹ ਤੇ।
ਮੇਰੀ ਗੱਲ ਤਾਂ ਸੁਣ ਲੈ।
ਹਾਂ, ਹਾਂ,
ਜੇ ਮੈਂ ਸਾਬਣ ਨਹੀਂ ਲਾਉਂਗੀ, ਮੁਸਕ ਮਾਰੂਗੀ, ਕੋਈ ਆਪਣੀ ਦੁਕਾਨ ਤੇ ਨਹੀਂ ਆਉਣਾ।
ਤੂੰ ਤਾਂ ਬੌਲੀ ਐ ਭਗਵਾਨੇ, ਆਪਣੇ ਦੁਕਾਨ ਤੇ ਪਰਫਿਊਮ ਪਏ ਨੇਗੇ, ਮਾੜਾ ਛਿੜਕ ਲਿਆ ਕਰ, ਨਾ ਕਿਸੇ ਨੂੰ ਪਤਾ ਲੱਗੇ, ਨਾਲੇ ਆਪਣੇ ਸਾਬਣ ਦੀ ਬਚਤ, ਨਾਲੇ ਪਰਫਿਊਮ ਦੀ ਬਚਤ, ਨਾਲੇ ਖੁਸ਼ਬੂ ਹੀ ਖੁਸ਼ਬੂ। ਦੱਸ, ਐਨੀ ਸਿਆਣੀ ਬਿਆਣੀ ਹੈਗੀ ਆ ਤੂੰ, ਤੂੰ ਥੋੜਾ ਮੋਟਾ ਸਿੱਖ, ਲਾਲਿਆਂ ਵਿੱਚ ਰਹਿਣਾ ਸਿੱਖ।
ਹਾਂ, ਇਹ ਵੀ ਗੱਲ ਸਹੀ ਹੈ ਤੁਹਾਡੀ। ਰੋਟੀ ਖਾਓਗੇ?
ਨਾ, ਹਾਂ, ਹਾਂ, ਤੂੰ ਰੋਟੀ ਪਾ, ਜਾ ਰੋਟੀ ਪਾ, ਮੈਂ ਖਾਨਾ ਰੋਟੀ ਆ ਕੇ।
ਜਾਂ ਫਿਰ ਐਂ ਕਰੋ, ਤੁਸੀਂ ਪਹਿਲਾਂ ਨਹਾ ਲਓ, ਮੈਂ ਫੇਰ ਰੋਟੀ ਪਾ ਦੂੰਗੀ।
ਲੈ ਦੱਸ, ਇਹ ਭਗਵਾਨ ਨੂੰ ਹਲੇ ਐਂ ਨਹੀਂ ਪਤਾ ਵੀ ਮੈਂ ਨਹਾਇਆ ਜਾਂ ਨਾ ਨਹਾਇਆ। ਜਦੋਂ ਤੂੰ ਸੁੱਤੀ ਪਈ ਸੀ, ਮੈਂ ਨਹਾ ਧੋ ਕੇ ਤਿਆਰ ਹੋ ਕੇ ਦੁਕਾਨ ਤੇ ਆ ਗਿਆ ਸੀ ਉਦੋਂ।
ਅੱਛਾ।
ਹਾਂ, ਦੱਸ, ਉੱਠਿਆ ਕਰੋ ਜਲਦੀ ਟਾਈਮ ਨਾਲ, ਪਤਾ ਲੱਗਿਆ ਅਗਲੇ ਕੁਛ। ਸਾਰਾ ਦਿਨ ਮੰਜੇ 'ਚ ਪਏ ਰਹਿੰਦੇ ਹੋ, ਮੰਜੇ 'ਚ ਪਏ ਰਹਿੰਦੇ ਹੋਗੇ।
ਸਵੇਰੇ ਸਿੱਧਾ ਦੁਖਦਾ ਸੀ ਤਾਂ ਲੇਟ ਉੱਠੀ।
ਹਾਂ, ਬੱਚ ਬੱਚ ਰੋਜ਼ ਦਾ ਹੀ ਕੰਮ ਹੈ ਤੇਰਾ, ਅੱਜ ਤੂੰ ਪਹਿਲੀ ਵਾਰ ਹੈ, ਦੱਸ। ਹਾਂ, ਜਾ, ਜਾ, ਵਗ ਜਾ, ਰੋਟੀ ਪਾ ਲੈ ਤੂੰ ਜਾ ਕੇ।
ਰੋਟੀ ਪਾ ਕੇ ਲਿਆਉਣੀ ਆ, ਚੰਗਾ?
ਠੀਕ ਹੈ, ਠੀਕ ਹੈ, ਠੀਕ ਹੈ, ਜਾ।
ਦਹੀਂ ਦੁਹੀਂ ਵੀ ਪਾ ਲਿਆਵਾਂ?
ਹਾਂ, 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 ਪਾ ਲਿਆ, ਪਾ ਲਿਆ, ਪਾ ਲਿਆ। ਜ਼ਿਆਦਾ ਨਾ ਕੁਛ ਕਰੀਂ, ਆਪਣੇ ਫੇਰ ਕੰਮ ਆ ਜੂ ਦਹੀਂ, ਠੀਕ ਹੈ? ਐਂ ਕਰੀਂ, ਦਹੀਂ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਈਂ, ਪਤਲੀ ਜਿਹੀ ਹੋ ਜੂਗੀ। ਕੱਲ੍ਹ ਨੂੰ ਫੇਰ ਵਰਤ ਲਾਂਗੇ ਜਿਹੜੀ ਰਹਿ ਜੂ ਮਗਰ। ਜਾ ਵਗ ਜਾ, ਜਾ।
ਠੀਕ ਹੈ, ਠੀਕ ਹੈ।
ਹਾਂ, ਹਾਂ, ਜਾ ਵਗ ਜਾ, ਵਗ ਜਾ। ਦੱਸ, ਜਨਾਨੀਆਂ ਨੂੰ ਸਿਖਾਣਾ ਪੈਂਦਾ ਸਾਰਾ ਕੁਛ ਵੀ ਪੈਸੇ ਕਿਵੇਂ ਬਚਤ ਕਰੀਦੀ ਹੁੰਦੀ ਹੈਗੀ, ਹੈਂ? ਦੱਸ, ਕਬੀਲਦਾਰੀ ਆਪਣੀ ਇਹਨਾਂ ਚੀਜ਼ਾਂ ਨਾਲ ਹੀ ਚੱਲਦੀ ਹੈ, ਪੈਸੇ ਤੋਂ ਬਿਨਾਂ ਕੌਣ ਪੁੱਛਦਾ ਆਪਾਂ ਨੂੰ? ਲੈ ਦੱਸ, ਚੱਲ, ਲਾਮ, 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 ਲਾਮ। ਆਏ, ਲਾਮ, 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 ਲਾਮ। ਹਾਏ।
ਇੱਕ ਤਾਂ ਨਾ ਸੁੱਖੇ ਕਾ ਘਰ ਵੀ ਰੱਬ ਦੀਆਂ ਜੜ੍ਹਾਂ ਚ ਆ। ਲੈ, ਇਹ ਤਾਂ ਆ ਫਿਰਦਾ।
ਭਰਜਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਰਜਾਈ, ਬੜੀ ਤਪੀ ਆਉਣੀ ਆ।
ਬੇ ਤਪੀ ਕੀ ਤੈਨੂੰ ਦੱਸਾਂ, ਬੇ ਲਾਲੇ ਨੇ ਮੈਨੂੰ ਬੜਾ ਤਪਾਇਆ ਹੋਇਆ। ਇੱਕ ਮੈਨੂੰ ਸੀਰੀ ਨਹੀਂ ਲੱਭਦਾ, ਤੈਨੂੰ ਕਹਿੰਦੇ ਸੀਰੀ ਲੱਭ ਕੇ ਦੇ ਦੇ।
ਉਹ ਜਿਹੜਾ ਬਾਹਰ ਆ ਕੜ੍ਹੀ ਖਾਣਾ ਦਾ ਘਰ ਹੈਗਾ, ਉਹਨਾਂ ਦਾ ਮੁੰਡਾ ਕਹਿਆ ਤੀ ਰਲਣ ਨੂੰ।
ਬੇ ਉਹ ਰਲ ਜੂਗਾ?
ਹਾਂ, ਹਾਂ, ਹੁਣ ਤਾਂ ਗੱਡੀ ਤੇ ਗਿਆ ਹੋਇਆ ਹੈਗਾ ਪਰ।
ਠੀਕ ਆ।
ਉਦੋਂ ਬਾਅਦ ਕਹਿੰਦਾ ਹੈਗਾ ਉਹ ਆ ਕੇ।
ਅੱਛਾ, ਪੈਸੇ ਪੂਸੇ ਕਿੰਨੇ ਕੁ ਕਹਿੰਦਾ?
ਪੈਸੇ ਉਹ 3000 ਰੁਪਈਆ ਕਹਿੰਦਾ ਸੀਗਾ।
3000?
ਹਾਂ।
ਨਾ ਗਾਹਾਂ ਉਹਨੂੰ ਪਟਵਾਰੀ ਲਵਾਉਣਾ 3000 ਨੂੰ। ਤੂੰ ਐਂ ਕਰੀਂ, ਉਹਦੇ ਨਾਲ ਸਾਲ ਦੀ ਗੱਲ ਕਰੀਂ ਭਾਈ।
ਅੱਛਾ ਜੀ।
ਵੀ ਸਾਲ ਦੇ ਕਿੰਨੇ ਪੈਸੇ ਲਊਗਾ।
ਅੱਛਾ ਜੀ।
ਹਾਂ, ਫਿਰ ਮੇਰੇ ਕੋਲ ਲੈ ਕੇ ਉਹਨੂੰ, ਫਿਰ ਮੈਨੂੰ ਦੱਸੀਂ।
ਠੀਕ ਆ ਜੀ।
ਹਾਂ, ਮੈਂ ਬਿਠਾ ਕੇ ਆਪੇ ਗੱਲ ਕਰ ਲੂੰਗੀ ਉਹਦੇ ਨਾਲ। ਪਤਾ ਨਹੀਂ ਕਿੰਨੇ ਕੁ ਦਿਨਾਂ ਚ ਆ ਜਾਊਗਾ।
ਉਹ ਆ ਜਾਊਗਾ, 5-4 ਦਿਨਾਂ ਚ ਆ ਜਾਊਗਾ।
5-4 ਦਿਨਾਂ ਚ? ਜਾਣੀ ਹਜੇ ਤੂੰ ਕਹਿ ਨਾ ਵੀ ਭਰਜਾਈ 5-4 ਦਿਨ ਹੋਰ ਖੱਪ ਲੈ ਮੱਝਾਂ ਨਾਲ।
ਹਾਂਜੀ, ਹਾਂਜੀ, ਹਾਂਜੀ।
ਕੋਈ ਨਾ, ਚੱਲ ਹੋਰ ਕੀ ਆ ਭਾਈ, ਆਪਦੇ ਘਰ ਦਾ ਕੰਮ ਆ, ਕਰਨਾ ਤਾਂ ਪੈਣਾ ਹੀ ਆ। ਮੈਂ ਤਾਂ ਵੀ ਐਂ ਕਹਿੰਦੀ ਸੀ, ਆ ਲਾਲੇ ਤੋਂ ਨਾ ਮਾੜਾ ਜਿਹਾ ਬਚ ਕੇ ਰਿਹਾ ਕਰੋ, ਇਹ ਰੁੜ ਜਾਣਾ ਬਹੁਤ ਹਰਾਮੀ ਆ, ਠਰਕੀ ਆ, ਤੀਜੇ ਦਿਨ ਸਾਡੇ ਘਰੇ ਜਾ ਵੜਦਾ।
ਇਹ ਤਾਂ ਬਹੁਤ ਹਰਾਮੀ ਆ ਭਰਜਾਈ, ਬਚ ਕੇ ਰਹੋ ਉਹਦੇ ਤੋਂ।
ਅੱਛਾ।
ਹੋਰ, ਇਹ ਤਾਂ ਬਹੁਤ ਬਾਹਲਾ, ਮੈਂ ਤਾਂ ਸੁਣਿਆ ਉਹਨੂੰ ਪਿੰਡ ਚ।
ਮੇਰੇ ਘਰੇ ਵਗ ਗਿਆ, ਜਨਮ ਦਿਨ ਦਾ ਗਿਫਟ ਲੈ ਕੇ ਵਗ ਗਿਆ। ਮੈਂ ਤਾਂ ਬੱਠਲਾਂ ਨਾਲ ਕੁੱਟਿਆ ਰੁੜ ਜਾਣਾ।
ਅੱਛਾ ਜੀ, ਵਧੀਆ ਕਰਿਆ, ਵਧੀਆ ਕਰਿਆ, ਛੁੱਤ ਪਰੇਡ ਕਰਤੀ, ਵਧੀਆ ਕਰਿਆ।
ਬੇ ਐਂ ਕਰੀਂ, ਮੇਰਾ ਸੀਰੀ ਵਾਲਾ ਮਸਲਾ ਜ਼ਰੂਰ ਹੱਲ ਕਰ ਦੀਂ, ਚੰਗਾ?
ਅੱਛਾ ਜੀ।
ਤੇ ਮੈਨੂੰ ਸੀਰੀ ਜ਼ਰੂਰ ਚਾਹੀਦਾ, ਠੀਕ ਆ? ਲੈ, ਆ ਤੇਰਾ ਮੁੰਡਾ।
ਹਾਂ।
ਕਿੱਡਾ ਹੋ ਗਿਆ।
ਹੋਰ।
ਲੈ, ਸੁੱਖ ਨਾਲ ਹੈ।
ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ ਬੁਲਾਓ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇ ਭਾਈ, ਬਾਹਲੇ ਸੋਹਣੇ ਸੰਸਕਾਰ ਦਿੱਤੇ ਨੇ, ਸਹੁੰ ਲੱਗੇ। ਸਾਰੇ ਜਵਾਕ ਇਹੋ ਜਿਹੇ ਹੀ ਹੋਣੇ ਚਾਹੀਦੇ।
ਹਾਂਜੀ।
ਚੱਲ ਹੁਣ ਮੈਂ ਚੱਲਦੀ ਆਂ, ਠੀਕ ਆ? ਸੀਰੀ ਵਾਲਾ ਕੰਮ ਕਰ ਦੀਂ ਮੇਰਾ।
ਹਾਂਜੀ, ਹਾਂਜੀ।
ਚੰਗਾ, ਚੰਗਾ।
ਹੁਣ ਮੈਂ ਨਾ ਜਾ ਕੇ ਲਾਲੇ ਦੀ ਦੁਕਾਨ ਤੇ ਲਾਲੀ ਨੂੰ ਦੱਸ ਕੇ ਆਵਾਂ ਵੀ ਲਾਲਾ ਬਾਹਲਾ ਖਰਾਬ ਹੋ ਗਿਆ, ਥਾਂ ਥਾਂ ਮੂੰਹ ਮਾਰਦਾ ਫਿਰਦਾ, ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ। ਦੱਸ ਕੇ ਆਉਣਾ ਮੈਂ ਜਾ ਕੇ ਹੁਣ। ਰਾਮ ਰਾਮ ਲਾਲਾ ਜੀ।
ਰਾਮ ਰਾਮ ਭਾਈ, ਰਾਮ ਰਾਮ।
ਲਾਲੀ ਜੀ ਕਿੱਥੇ ਨੇ ਜੀ?
ਲਾਲੀ ਕਿਉਂ ਭਾਈ, ਕੀ ਕੰਮ ਹੈ ਲਾਲੀ ਦਾ?
ਕੰਮ ਆ ਜੀ ਉਹਨਾਂ ਥਾਈਂ।
ਕੀ ਕੰਮ ਹੈ ਮੈਨੂੰ ਦੱਸ, ਮੈਂ ਤੇਰੀ ਵਜ੍ਹਾ ਕੁਝ ਚਾਹੁੰਦਾ ਤੈਨੂੰ?
ਕੰਮ ਆ ਜੀ, ਕੰਮ ਆ, ਤੇ ਗੱਲ ਕਰਨੀ ਉਹਨਾਂ ਨਾਲ ਕੋਈ।
ਨਹੀਂ, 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 ਉਹ ਲਾਲੀ ਤਾਂ ਹਲੇ ਰੋਟੀ ਬਣਾਉਣ ਲੱਗ ਰਹੀ ਹੈ ਅੰਦਰ, ਤੂੰ ਦੱਸ ਵੀ ਕੀ ਗੱਲ ਹੈ, ਮੈਨੂੰ ਦੱਸ।
ਉਹ ਥੋੜਾ ਜਿਹਾ ਸਮਾਨ ਜਿਹਾ ਲੈ ਕੇ ਜਾਣਾ ਸੀ, ਲੇਡੀਜ਼ ਵਾਲਾ ਜੀ ਸਮਾਨ।
ਲੈ, ਬੁੜੀ ਵਾਲਾ ਸਮਾਨ ਭਾਈ?
ਹਾਂਜੀ, ਹਾਂਜੀ।
ਆ ਭਾਈ ਕੋਈ ਗੱਲ ਨਹੀਂ, ਜਦੋਂ ਉਹ ਰੋਟੀ ਬਣਾ ਕੇ ਆ ਗਈ ਨਾ, ਬੁੜੀ ਵਾਲਾ ਸਮਾਨ ਉਹ ਦੇ ਦੂਗੀ ਆ ਕੇ ਉਦੋਂ।
ਅੱਛਾ ਜੀ।
ਹਾਂ, ਉਹਨੂੰ ਤਾਂ ਟਾਈਮ ਲੱਗੂਗਾ ਹਲੇ, ਹੋਰ ਦੱਸ ਕੋਈ ਗੱਲਬਾਤ।
ਉਹ ਉਹਨਾਂ ਨਾਲ ਹੀ ਗੱਲ ਕਰਨੀ ਸੀ ਜੀ ਮੈਂ, ਥੋੜਾ ਜਿਹਾ ਕੰਮ ਸੀਗਾ ਉਹਨਾਂ ਤੇ, ਬੁਲਾ ਲਓ।
ਹਾਂ, ਪਤਾ ਗੱਲ ਕੀ ਹੈ ਭਾਈ, ਉਹ ਰੋਟੀ ਬਣਾਉਣ ਗਈ ਆ, ਹੁਣ ਗਈ ਆ ਰੋਟੀ ਬਣਾਉਣ ਉਹ। ਰੋਟੀ ਬਣਾ ਕੇ ਫੇਰ ਆਊਗੀ, ਉਹ ਲੱਗ ਜੂ ਉਹਨੂੰ ਅੱਧਾ ਪੌਣਾ ਘੰਟਾ। ਫੇਰ ਹਾਂ, ਫੇਰ ਭੇਜ ਦੀਂ, ਕਿਸੇ ਬੁੜੀ ਨੂੰ ਭੇਜ ਦੀਂ, ਲੈ ਜੂ ਜਿਹੜਾ ਕੁਝ ਲੈ ਕੇ ਜਾਣਾ।
ਮੈਂ ਇੱਥੇ ਬਹਿ ਜਾਣਾ, ਕੁਰਸੀ ਦੇ
ਉਹ ਨਹੀਂ, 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 ਤੂੰ ਕੋਈ ਹੋਰ ਕੋਈ ਕੰਮ ਹੈ ਤਾਂ ਤੂੰ ਦੱਸ।
ਉਹ ਮੈਂ ਬਹਿ ਜਾਣਾ, ਕੋਈ ਗੱਲ ਨੀ, ਵੇਟ ਕਰ ਲੈਣਾ ਜੀ।
ਨਹੀਂ, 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 ਉਰੇ ਕੋਈ ਜਗ੍ਹਾ ਕਿੰਨੀ ਕੁ ਆ, ਤੂੰ ਦੇਖ ਲੈ।
ਜਗ੍ਹਾ ਤਾਂ ਬਹੁਤ ਹੈ ਜੀ, ਲੈ ਦੇਖੋ ਚਾਹੇ ਉਰੇ ਟਰੱਕ ਲਾਲਾ ਜੀ।
ਨਾ, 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 ਕੋਈ ਗੱਲ ਹੈ ਤੂੰ ਦੱਸ, ਜਦੋਂ ਉਹ ਆ ਗਈ ਮੈਂ ਤੈਨੂੰ ਸੁਨੇਹਾ ਭੇਜ ਦੂੰ ਜਵਾਕ ਹੱਥ, ਉਦੋਂ ਬੁੜੀ ਨੂੰ ਭੇਜ ਦੀਂ, ਜਲੀ ਨੂੰ ਭੇਜਣਾ ਹੈਗਾ। ਹੋਰ ਕੋਈ ਕੰਮ ਹੈ ਉਹ ਦੱਸ ਤੂੰ ਨਾ।
ਕੰਮ ਆ ਉਹਨਾਂ ਥਾਈਂ, ਬਹਿ ਜਾਣਾ ਜੀ ਮੈਂ ਉਰੇ।
ਨਹੀਂ, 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 ਨਹੀਂ।
ਮੈਂ ਵਿਹਲਾ ਹੀ ਹੈਗਾ।
ਵਿਹਲੀ ਆ, ਤੂੰ ਤਾਂ ਵਿਹਲੀ ਆ, ਦੋ ਗਾਹਕ ਆਣਗੇ, ਉਹਨਾਂ ਨੂੰ ਮੈਂ ਕਿੱਥੇ ਕਿੱਥੇ ਬਿਠਾਊਂਗਾ ਦੱਸ, ਹੈਂ? ਇੰਨੀ ਕੁ ਤਾਂ ਤੁਰੇ ਤੇ ਪਹੁੰਚੇ ਜਿੰਨੀ ਤਾਂ ਜਗ੍ਹਾ ਇਹ, ਦੱਸ।
ਜਗ੍ਹਾ ਤਾਂ ਬਹੁਤ ਆ ਜੀ।
ਨਾ, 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 ਨਾ। ਕੀ ਸੋਚੀ ਜਾਨਾ ਭਾਈ, ਕੀ ਸੋਚੀ ਜਾਨਾ ਤੂੰ?
ਨਹੀਂ, ਨਹੀਂ ਲਾਲਾ ਜੀ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਮੈਂ ਤਾਂ ਇਹੀ, ਤੁਸੀਂ ਆ ਮੋਢਾ ਜਿਹਾ ਕਿਉਂ ਕੁੱਟੀ ਜਾਂਦੇ ਹੋ?
ਬਸ, ਬਸ, ਉਹ ਤਾਂ ਹੈ ਨਾ, ਸਾਰਾ ਦਿਨ ਦੁਕਾਨ ਤੇ ਬੈਠੇ ਰਹਿੰਦੇ ਆ, ਲੱਤਾਂ ਬਾਹਾਂ ਆਕੜ ਜਾਂਦੀਆਂ ਨੇ, ਤਾਂ ਕਰਕੇ ਹੈਗਾ। ਹੁਣ ਤੁਹਾਨੂੰ ਕੀ ਪਤਾ ਦੁਕਾਨਦਾਰੀ ਦਾ, ਹੈਂ? ਤੁਸੀਂ ਤਾਂ ਤੁਰਦੇ ਫਿਰਦੇ ਰਹਿੰਦੇ ਹੋ, ਕਦੇ ਉੱਧਰ ਗੇੜਾ ਖਾ ਲਿਆ, ਕਦੇ ਉੱਧਰ ਧੱਕੇ ਖਾ ਲਏ। ਦੱਸ ਹੁਣ ਅਸੀਂ ਤਾਂ ਉਰੇ ਬੈਠੇ ਆ ਨਾ, ਫਿਰ ਸਾਨੂੰ ਤਾਂ ਸਾਰਾ ਕੁਝ ਦੇਖਣਾ ਪੈਂਦਾ।
ਮੈਨੂੰ ਕਿਸੇ ਪਾਸਿਓਂ ਆਪਰੇਟ ਹੋਈ ਲੱਗਦੀ ਆ ਲਾਲਾ ਜੀ।
ਨਾ, ਨਾ ਭਾਈ, ਨਾ ਭਾਈ, ਤੈਨੂੰ ਵਹਿਮ ਹੋ ਗਿਆ ਕਿਸੇ ਗੱਲ ਦਾ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਨਹੀਂ, ਨਹੀਂ, ਹੋਇਆ, ਹੋਇਆ।
ਨਾ, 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 ਨਾ ਭਾਈ, ਨਾ, ਨਾ।
ਚਰਨੋਂ ਵੀ ਭੜਕੀ ਫਿਰਦੀ ਸੀ, ਕਹਿੰਦੇ ਤੁਸੀਂ ਗਿਫਟ ਗੁਫਟ ਲੈ ਕੇ ਗਏ ਸੀ ਉੱਧਰ, ਮੈਨੂੰ ਪਤਾ ਲੱਗਿਆ ਸੀਗਾ ਕਹਿੰਦੇ।
ਚਰਨੋਂ?
ਹਾਂ, ਉਹ ਵੀ।
ਲੈ, ਲੋਕ ਗੱਲਾਂ ਬਣਾਉਣੋਂ ਹੀ ਨਹੀਂ ਹਟਦੇ ਦੱਸ, ਹੈਂ? ਇੱਕ ਤਾਂ ਦੁਕਾਨਾਂ ਤੋਂ ਪੈਸੇ ਲੈਣੇ ਨੇਗੇ, ਉੱਤੋਂ ਦੀ ਮੇਰੇ ਤੇ ਇਲਜ਼ਾਮ ਲਗਾਈ ਜਾਂਦੇ ਨੇਗੇ ਦੱਸ, ਹੈਂ? ਮੈਂ ਕੀ ਕਰਨ ਵਗ ਗਿਆ ਚਰਨੋਂ ਕੇ ਘਰੇ ਦੱਸ? ਕਿਉਂ ਚਰਨੋਂ ਮੈਨੂੰ ਕਿਉਂ ਮਾਰੂਗੀ? ਮੈਂ ਤਾਂ ਪੈਸੇ ਲੈਣੇ ਨੇ ਉਹਨਾਂ ਤੋਂ।
ਹੈਗੀ ਆ ਕੋਈ ਗੜਬੜ?
ਨਾ, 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 ਕੋਈ ਗੜਬੜ ਨਹੀਂ ਹੈਗੀ। ਤੈਂ ਸੌਦਾ ਲੈਣਾ ਕੋਈ ਭਾਈ, ਐਂ ਦੱਸ ਮੈਨੂੰ।
ਸੌਦਾ ਕੋਈ ਨਹੀਂ, ਫਿਰ ਮੈਂ ਬੀਬੀ ਨੂੰ ਭੇਜ ਦੂੰਗਾ।
ਹਾਂ, ਤੂੰ ਬੀਬੀ ਨੂੰ ਭੇਜ ਦੀਂ, ਜਾ, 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 ਬੀਬੀ ਨੂੰ ਭੇਜ ਦੀਂ। ਜਾ, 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 ਭੇਜ ਦੀਂ ਬੀਬੀ ਨੂੰ। ਦੱਸ।
ਲੋਕਾਂ ਦਾ ਛਲਿਆ ਹੀ ਪਿਆ ਹੈਗਾ। ਦੱਸ, ਚਰਨੋਂ ਨੇ ਗੁੱਚਾ ਸੀ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇਗੇ ਤੁਰ ਕੇ ਇਹ, ਹੈਂ? ਹੋਰ ਇਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ ਚੁਗਲੀਆਂ ਲਾਉਣ ਤੋਂ ਬਿਨਾਂ, ਹੈਂ? ਜਦ ਜੀ ਕਰਦੇ ਨੇ ਕਦੇ ਉਹਦੇ ਉਂਗਲ ਲਾ ਦਿੰਦੇ ਨੇ, ਕਦੇ ਉਹਦੇ ਉਂਗਲ ਲਾ ਦਿੰਦੇ ਨੇਗੇ। ਗਿਆ ਸੀ ਕਹਿੰਦਾ ਚਰਨੋਂ ਕੇ ਘਰ, ਦੱਸ, ਹੈਂ? ਫਿਰਕੀ ਫਿਰਦੀ ਸੀ ਚਰਨੋਂ। ਕੋਈ ਨਾ, ਕੋਈ ਨਾ, ਆ ਜਾਂਦੇ ਚਰਨੋਂ ਨੂੰ ਵੀ ਹੁਣ, ਸਾਲਿਆਂ ਨੂੰ ਦੇਖੂੰਗਾ ਮੈਂ, ਕੋਈ ਨਾ। ਹਾਂ, ਠੀਕ ਹੈ। ਹਾਂ।
ਕੀ ਗੱਲ ਲਾਲਾ ਜੀ, ਇੰਨਾ ਰੌਲਾ ਪਾ ਰੱਖਿਆ ਸੀਗਾ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਭਗਵਾਨੇ, ਕੋਈ ਗੱਲ ਨਹੀਂ ਹੋਈ।
ਇੰਨਾ ਰੌਲਾ ਪਾ ਰੱਖਿਆ, ਛਾਲਾ ਕੱਲ ਛਿੱਤੇ ਚੱਕ ਕਰਕੇ ਅੱਧੇ ਪਿੰਡ ਨੂੰ ਪਤਾ ਲੱਗ ਗਿਆ।
ਉਹ ਕੁਛ ਨਹੀਂ ਭਗਵਾਨੇ, ਤੈਨੂੰ ਪਤਾ ਹੈਗਾ ਲੋਕਾਂ ਦਾ, ਜਦੋਂ ਪੈਸੇ ਦੇਣੇ ਹੁੰਦੇ ਨੇ ਨਾ, ਉਦੋਂ ਨਵੇਂ ਬਹਾਨੇ ਬਣਾਉਣ ਲੱਗ ਜਾਂਦੇ ਨੇ ਲੋਕ।
ਅੱਛਾ, ਪੈਸੇ ਪਿੱਛੇ ਰੌਲਾ ਪਾ ਰੱਖਿਆ ਜੀ।
ਹਾਂ, ਉਹ ਬੰਦੇ ਤੋਂ ਪੈਸੇ ਲੈਣੇ ਸੀਗੇ, ਪੈਸੇ ਉਹ ਲੈ ਕੇ ਨਹੀਂ ਆਇਆ ਹੈ, ਤੈਨੂੰ ਪਤਾ ਤਾਂ ਹੈਗਾ ਹੈ। ਫਿਰ ਹੁਣ ਉਹ ਮੇਰੇ ਨਾਲ ਰੌਲਾ ਪਾਉਣ ਲੱਗ ਗਿਆ, ਤੀਜੀਆਂ ਚੌਥੀਆਂ ਗੱਲਾਂ ਕਰਨ ਲੱਗ ਗਿਆ। ਦੱਸ, ਇਹ ਹਾਲ ਹੈ ਲੋਕਾਂ ਦਾ ਅੱਜ ਦੇ।
ਲੋਕ ਵੀ ਕੁੱਤੇ ਨੇ, ਪੈਸੇ ਪਹਿਲਾਂ ਲੈ ਜਾਂਦੇ ਨੇ, ਫਿਰ ਦਿੰਦੇ ਨਹੀਂ ਹੈਗੇ ਟਾਈਮ ਤੇ।
ਹੋਲ ਹੋਲ, ਫਿਰ ਕੀ ਕਰੀਏ ਭਗਵਾਨੇ, ਪਿੰਡ ਦੇ ਵਿੱਚ ਆਪਣੀ ਕਮੰਨੀ ਵਾਲੀ ਦੁਕਾਨ ਹੈ, ਕਿਸੇ ਨੂੰ ਸੌਦਾ ਦੇ ਵੀ ਤਾਂ ਵੀ ਨਹੀਂ ਸਰਦਾ। ਪਿੰਡ 'ਚ ਰਹਿੰਦੇ ਆ ਆਖਿਰਕਾਰ, ਸੁੱਖ ਦੁੱਖ ਦੇ ਵਿੱਚ ਵੀ ਇਕੱਠੇ ਹੋ ਜਾਂਦੇ ਦੱਸ ਇਹ ਆਪਣੇ ਨਾਲ।
ਚੱਲ ਕੋਈ ਨਹੀਂ ਲਾਲਾ ਜੀ, ਗੱਲਾਂ ਛੱਡੋ, ਤੁਸੀਂ ਰੋਟੀ ਖਾ ਲਓ, ਮੈਂ ਪਾ ਕੇ ਧਰ ਆਈ ਸੀਗੀ।
ਅੱਛਾ, ਰੋਟੀ ਪਾ ਕੇ ਧਰ ਆਈ ਤੂੰ?
ਹਾਂਜੀ, ਹਾਂਜੀ।
ਹਾਂ, ਚੱਲ ਕੋਈ ਨਾ, ਜੇ ਕੋਈ ਆਇਆ ਨਾ, ਜ਼ਿਆਦਾ ਨਾ ਕਿਸੇ ਦੇ ਮੂੰਹ ਲੱਗੀਂ, ਤੈਨੂੰ ਪਤਾ ਹੀ ਹੈ ਪਿੰਡ ਦੇ ਲੋਕਾਂ ਦਾ ਕਿਹੋ ਜਿਹੇ ਹੁੰਦੇ ਨੇਗੇ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਵਗ ਜਾਓ।
ਹਾਂ, ਸਾਰਿਆਂ ਦਾ ਧਿਆਨ ਰੱਖੀਂ, ਆਪਦਾ ਵੀ ਧਿਆਨ ਰੱਖੀਂ।
ਠੀਕ ਹੈ।
ਠੀਕ ਹੈ।
ਰਸੋਈ 'ਚ ਬਾਹਰ ਪਈ ਹੈ।
ਕੋਈ ਨਾ, ਮੈਂ ਖਾ ਲੈਣਾ, ਰੋਟੀ ਦਾ ਧਿਆਨ ਰੱਖੀਂ ਤੂੰ ਦੁਕਾਨਦਾਰੀ ਦਾ, ਜ਼ਿਆਦਾ ਨਾ ਮੂੰਹ ਲੱਗੀਂ ਕਿਸੇ ਦੇ।
ਚਾਹ ਵੀ ਪਾ ਲਿਓ।
ਠੀਕ ਹੈ, ਠੀਕ ਹੈ।
ਲੈ, ਕੋਈ ਤਾਂ ਕੋਈ ਗੱਲ ਹੈਗੀ ਹੈ, ਮੈਨੂੰ ਲਾਲਾ ਦੱਸਦਾ ਨਹੀਂ ਹੈਗਾ। ਮੈਂ ਵੀ ਨਾ ਪਤਾ ਕਰਕੇ ਹਟੂੰਗੀ ਹੁਣ। ਚੱਲ ਆ ਜਾਂਦੇ ਲਾਲਾ ਜੀ ਨੂੰ, ਪਿੰਡ 'ਚ ਗੇੜਾ ਮਾਰ ਕੇ ਆਉਂਗੀ। ਕੋਈ ਗਾਹਕ ਵੀ ਨਹੀਂ ਆਉਂਦਾ ਹੈਗਾ ਛੱਦੇ ਤਾਂ। ਇਹ ਕਹਿੰਦੇ ਇੰਨਾ ਰੌਲਾ ਪੈ ਗਿਆ ਸੀਗਾ, ਪੈਸਿਆਂ ਪਿੱਛੇ ਪੈ ਗਿਆ ਸੀਗਾ, ਕੋਈ ਪਤਾ ਹੀ ਨਹੀਂ ਲੱਗਦਾ ਹੈਗਾ।
ਲੈ, ਆਟੋ ਵਾਲਾ ਵੀ ਇਹ ਮਰ ਜੇ ਨਾ, ਰੁੜ ਜਾਣਾ, ਇੱਥੇ ਹੀ ਲਾ ਗਿਆ 50 ਰੁਪਏ ਵੀ ਮੱਲੋ ਮੱਲੀ ਲੈ। ਨਾ ਤੇਰੇ ਲੱਕੜ ਦੀਆਂ ਐਨਕਾਂ ਲੱਗੀਆਂ ਹੋਈਆਂ ਨੇ, ਰੁੜ ਜਾ ਤੇ ਤੈਨੂੰ ਦਿਸਦਾ ਨਹੀਂ ਹੈਗਾ।
ਓ aunty, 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 sorry, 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 sorry.
ਤੈਨੂੰ ਮੈਂ ਟਰੱਕ ਜਿੱਡੀ, ਐਡਾ ਤਾਂ ਟਰੱਕ ਨਹੀਂ ਹੁੰਦਾ ਜਿੱਡੀ ਦੇਹ ਮੇਰੀ ਹੈਗੀ, ਤੈਨੂੰ ਹਾਥੀ ਵਰਗੀ ਜਨਾਨੀ ਨਹੀਂ ਦਿਸੀ?
ਓਹੋ ਆਂਟੀ, ਗਲਤੀ ਹੋ ਗਈ ਮੇਰੇ ਤੋਂ ਜੀ, ਗਲਤੀ ਹੋ ਗਈ।
ਗਲਤੀ ਹੋ ਗਈ?
ਗਲਤੀ ਹੋ ਗਈ, ਗਲਤੀ।
ਕੀ ਗੱਲਾਂ ਕਰਦਾ, ਕਿਵੇਂ ਤੀਵੀਆਂ 'ਚ ਵੱਜਦਾ ਫਿਰਦਾ ਗਾ, ਲੈ ਦੱਸ।
ਤੂੰ ਦੱਸ ਆਂਟੀ, ਹੱਦ ਹੋ ਗਈ। ਮੈਂ ਤੁਹਾਡੇ ਤੋਂ ਹੈਰਾਨ ਆ, ਤੁਹਾਡੇ ਨਾਲੋਂ ਜ਼ਿਆਦਾ ਸੁਨੱਖੀ ਮੇਰੇ ਘਰ ਵਾਲੀ ਆ।
ਜੇ ਤੇਰੇ ਘਰ ਵਾਲੀ ਇੰਨੀ ਸੁਨੱਖੀ ਆ, ਫਿਰ ਤੇ ਬੁੜੀਆਂ ਠੇਰੀਆਂ 'ਚ ਕਾਹਨੂੰ ਟੱਕਰਾਂ ਮਾਰਦਾ?
ਓਹੋ, ਤਾਂ ਭੁਲੇਖੇ ਨਾਲ ਲੱਗਿਆ ਜੀ ਤੁਹਾਡੇ 'ਚ, ਤੁਸੀਂ ਤਾਂ ਵੱਧ ਜਾਂਦੇ, ਵੱਧ ਛਿੱਤਰ
ਭੁਲੇਖੇ ਨਾਲ ਲੱਗਿਆ। ਹਾਂ। ਆ ਫੋਨ ਅੱਗ ਲਾ ਲਾ, ਘਰੇ ਬਹਿ ਕੇ ਦੇਖ ਲਿਆ ਕਰ।
ਉਹ ਤਾਂ ਬਸ ਉਹ ਤਾਂ ਫੋਨ ਆ ਗਿਆ ਸੀ, ਮੈਸੇਜ ਚੈੱਕ ਕਰਦਾ ਸੀ ਆਂਟੀ, ਤੁਸੀਂ
ਫੋਨ ਦੇਖਦੇ ਹੁੰਦੇ ਨੇ। ਭੱਠਾ ਬਿਠਾਇਆ ਪਿਆ ਫੋਨਾਂ ਨੇ, ਨਪੁੱਤੇ ਦਿਆਂ ਨੇ।
ਉਹ ਤੁਸੀਂ ਕਾਹਨੂੰ ਇੰਨਾ ਭਖੀ ਜਾਂਦੇ ਹੋ, ਬਾਹਲਾ ਗਰਮ ਹੋ।
ਆਂਟੀ, ਇਸ ਪਿੰਡ ਦੀ ਤੂੰ ਲੱਗਦੀ ਨੀ ਗੀ।
ਨਾ ਤੈਂ ਮੇਰਾ ਪਿੰਡ ਪੁੱਛ ਕੇ ਕੀ ਲੈਣਾਗਾ ਹੈ? ਪਹਿਲਾਂ ਪਿੰਡ ਪੁੱਛ ਲੈਣਾ, ਫਿਰ ਮਗਰ ਮੋਟਰਸਾਈਕਲ ਲਾ ਲਾਂਗੇ।
ਲੈ ਆਂਟੀ, ਤੈਨੂੰ ਐ ਜਿਹਾ ਲੱਗਦਾ ਮੈਂ ਵਿਆਹਿਆ ਮੇਰਾ ਬੰਦਾ, ਦੱਸ ਜ਼ਿਮੀਂਦਾਰ।
ਹਾਂ, ਵਿਆਹ ਪਰ ਤੈਂ ਅੰਬ ਲੈਣੇ ਨੇ ਮੇਰੇ ਪਿੰਡ ਤੋਂ, ਮੈਂ ਜਿੱਥੇ ਵੀ ਮਰਜ਼ੀ ਹੋਵਾਂ।
ਲੈ ਅੰਬ ਲੈਣੇ ਦੱਸ, ਕੈ ਜੇ ਬੁੜੀਆਂ ਨੇ ਅੱਜ ਕੱਲ ਦੀਆਂ, ਉਹੀ ਗੱਲ ਪਈ ਜਾਂਦੀਆਂ ਨੇ ਵਾਧੂ ਦੀ।
ਬੁੜੀਆਂ ਨੇ ਗਿਆ ਵੱਡਾ ਆਇਆਗਾ, ਕਮੇ ਪੁੱਛਦਾਗਾ। ਹਾਏ ਹਾਏ, ਪੜਾਕਾ ਪੈਣ ਵਾਲਾ ਹੋ ਰਿਹਾ ਤੀ ਮੇਰਾ ਤਾਂ। ਵਧੀਆ ਉਹਦੇ ਨਾਲ ਲੜ ਕੇ ਇੱਕ ਨਾ ਗੋਲਾ ਜਿਹਾ ਬਣਿਆ ਪਿਆ ਤੀ ਢਿੱਡ ਨਾਲ, ਸਵਾਦ ਹੀ ਆ ਗਿਆ। ਭੰਨੂ ਇਹਦੀਆਂ ਬੱਖੀਆਂ ਹੁਣ ਟੱਕਰਨ ਦੇ ਦੁਬਾਰੇ।